Google ਦਾ ਜ਼ਮਾਨਾ ਹੈ, ਬਹੁਤਿਆਂ ਨੂੰ ਤਾਂ ਤੁਹਾਨੂੰ ਆਂਦਾ ਹੋਣਾ, ਜਿਨ੍ਹਾਂ ਨੂੰ ਆਂਦਾ ਨਹੀਂ ਉਹਨਾਂ ਦੇ ਘਰ 'ਚ ਨਿਆਣੇ ਹੈਗੇ, ਜੋ ਮਰਜ਼ੀ ਕਢਾ ਲੈ ਉਹਨਾਂ ਤੇ। ਆ ਜਿਹੜੇ 10ਵੀਂ 10ਵੀਂ ਦੇ ਬੱਚੇ ਆ ਨਾ, ਇਹਨਾਂ ਨੂੰ ਕਹਿ ਵੀ ਬੇਟਾ ਆਹ ਕੱਢ ਕੇ ਦਿਓ, ਜਦੇ ਕੱਢ ਕੇ ਦੇ ਦਿੰਦੇ। ਮੁਬਾਰਕਪੁਰ, ਹੁਸ਼ਿਆਰਪੁਰ ਔਰ ਧਰਮਸ਼ਾਲਾ ਦੀ ਜਿਹੜੀ national highway ਆ, ਬੜੀ ਦੇਰ ਦੀ ਹੋ ਗਈ। Chandigarh ਮਨਾਲੀ national highway ਬੜੀ ਦੇਰ ਦੀ ਹੋ ਗਈ, ਲੇਕਿਨ ਮੁਬਾਰਕਪੁਰ ਤੇ ਔਰ ਕੀਰਤਪੁਰ ਸਾਹਿਬ ਦੇ ਵਿਚਾਲੇ ਦੀ ਜਿਹੜੀ ਸੜਕ ਹੈ, ਇਹ national highway ਤੋਂ ਰਹਿ ਗਈ ਸੀ। ਇਸ ਲਿੰਕ ਨੂੰ ਜੋੜਨ ਖਾਤਰ Anandpur sahib ਦੇ ਪਵਿੱਤਰ ਗੁਰਦੁਆਰੇ ਨੂੰ ਬੇਰੋਕ ਟੋਕ ਰਸਤਾ ਦੇਣਾ ਪੈ ਜਾਣਾ ਚਾਹੀਦਾ ਸੀ। ਆ ਜਿਹੜਾ ਫਲਾਈਓਵਰ ਹੈ, ਜਦ ਸਾਡੀ ਸਰਕਾਰ ਆਈ ਅਸੀਂ ਪੈਰਵੀ ਕਰਕੇ ਇਹ ਫਲਾਈਓਵਰ ਬਣਵਾਇਆ, ਲੇਕਿਨ ਬਣਿਆ ਤਾਂ ਹੀ ਹੈ ਜੇ ਉਹ manmohan singh national highway ਕਰ ਗਏ, ਤੇ ਜੇ national highway ਨਾ ਹੁੰਦਾ ਤਾਂ ਇਹ ਬਣਨਾ ਨਹੀਂ ਸੀ। ਉਸੇ ਨੋਟੀਫਿਕੇਸ਼ਨ ਦੇ ਤਹਿਤ ਹੁਣ ਇਹ ਫੋਰ ਲੇਨਿੰਗ ਹੋਣੀ ਹੈ। ਵਜ਼ੀਰ ਸਾਹਿਬ ਕਹਿੰਦੇ ਮੈਂ ਕਰਵਾਇਆ, ਇੱਕ ਦਿਨ ਜਾ ਕੇ ਕਿਤੇ ਫੋਟੋ ਖਿਚਵਾਇਆ ਦਿੱਲੀ। ਇੱਥੇ ਹੁਣ ਮੈਂ ਕਿਆ ਕਹਾਂ, ਹਰ ਤਰ੍ਹਾਂ ਦੇ ਲੋਕ ਹੁੰਦੇ ਆ, ਇੱਕ ਦੋ ਚੇਲੇ ਚਪਾਟਿਆਂ ਤੇ ਉਹ ਆ ਕੇ ਪ੍ਰੈਸ 'ਚ ਤੇ ਉਹ ਕਹਿੰਦੇ ਮੈਂ ਹੀ ਕਰਵਾਇਆ ਹੈ। ਹੁਣ ਮੈਂ ਉਹਦੇ ਤੇ ਤਾਂ ਕਿਆ ਗੱਲ ਕਹਾਂ, ਪਰ ਮੈਂ ਇੰਨੀ ਗੱਲ ਜ਼ਰੂਰ ਕਹਿਣਾ ਕਿ ਇਹ ਝੂਠ ਹੈ, ਇਹ ਗਲਤ ਹੈ। ਇਹ ਜਿਹੜੀ ਹੋ ਰਹੀ ਹੈ ਫੋਰ ਲੇਨਿੰਗ, ਇਹ ਸਰਦਾਰ manmohan singh ਦੀ ਬਣਾਈ ਹੋਈ ਜਿਹੜੀ national highway ਹੈ ਉਹਦੇ ਤਹਿਤ ਹੋ ਰਹੀ ਹੈ। ਔਰ ਉਹਦਾ ਨੋਟੀਫਿਕੇਸ਼ਨ ਕੱਢ ਕੇ ਦੇਖ ਲਿਓ ਸਾਰੇ, ਤੁਸੀਂ ਵੀ ਦੇਖ ਲਿਓ, ਬੱਚਿਆਂ ਤੋਂ ਕਢਵਾ ਲਿਓ ਕਿ ਕਿਆ 2014 ਚ ਇਹ ਜਿਹੜਾ ਹੈਗਾ ਟੋਟਾ, ਇਹਨੂੰ national highway ਸਰਦਾਰ manmohan singh ਕਰ ਗਏ ਕਿ ਨਹੀਂ। ਤੇ ਜਿੱਥੇ manmohan singh ਹੁਣੀ ਕਰ ਗਏ, ਜਿੱਥੇ national highway ਹੈ ਉੱਥੇ ਨੈਸ਼ਨਲ ਪਾਲਿਸੀ ਹੈ ਕਿ ਉੱਥੇ ਫੋਰ ਲੇਨਿੰਗ ਹੋਣੀ ਹੋਣੀ, ਉਹ ਸਾਰੇ ਦੇਸ਼ 'ਚ ਹੋਣੀ। ਹੁਣ ਜੇ ਮੈਂ ਕਹਾਂ ਕਿ ਜਿਹੜੀ ਕੀਰਤਪੁਰ ਤੇ ਰੋਪੜ ਦੀ ਫੋਰ ਲੇਨਿੰਗ ਹੋਈ ਹੈ, ਇਹ ਮੇਰੇ ਟਾਈਮ 'ਚ ਹੋਈ ਸੀ, ਪਰ ਇਹ ਮੈਂ ਨਹੀਂ ਕਰਵਾਈ ਕਿ ਮੈਂ ਕਹਾਂ ਮੈਂ ਕਰਵਾਤੀ। ਆ ਜਿਹੜੀ ਮਹਿਤਪੁਰ ਤੇ ਗਾਹਾਂ ਹੋਈ ਵੀ ਹੈ, ਜੇ ਅਸੀਂ ਕਹੀਏ ਅਸੀਂ ਕਰਵਾਤੀ ਤਾਂ ਅਸੀਂ ਨਹੀਂ ਕਰਵਾਈ, ਇਹ ਕੇਂਦਰ ਸਰਕਾਰ ਦਾ ਕੰਮ ਸੀ। ਇਸ ਕਰਕੇ ਕਿ ਜਿੱਥੇ ਜਿੱਥੇ national highway ਹੋ ਗਈ ਉਹਨੂੰ ਫੋਰ ਲੇਨਿੰਗ।